Hello viewers, welcome back. ਅਸਲਾਮ ਵਾਲੇਕਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੇਗਾ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਕੰਵਰ ਗਰੇਵਾਲ ਦਾ ਲਾਈਵ ਸ਼ੋਅ ਅੱਜ ਆਪਣੇ ਕੋਲ ਆਇਆ, ਜਿਹਦੇ ਵਿੱਚ ਇੱਕ ਨਵੇਂ ਮੁੰਡੇ ਨੇ ਐਂਟਰੀ ਮਾਰੀ ਹੈ ਤੇ ਉਸ ਤੋਂ ਬਾਅਦ ਤੇ ਉਸ ਤੋਂ ਬਾਅਦ
ਤੇ ਸਭ ਨੇ ਵਾਹ ਵਾਹ ਕਰ ਦਿੱਤੀ ਹੈ।
ਸਭ ਨੂੰ ਹਿਲਾ ਕੇ ਰੱਖ ਦਿੱਤਾ।
ਮੇਲਾ ਕਹਿੰਦੇ ਨੇ, ਮੇਲੇ ਨੂੰ ਹੋਰ ਲੁੱਟ ਲਿਆ ਤੇ ਨਾਲੇ ਚਾਰ ਚਾਂਦ ਲਾ ਲਏ।
ਲੁੱਟ ਲਿਆ।
ਮੇਲੇ ਦੇ ਪੈਸੇ ਨਹੀਂ ਲੁੱਟ ਲਏ ਉਹਨੇ, ਠੀਕ ਹੈ, ਮੇਲੇ ਨੂੰ ਚਾਰ ਚਾਂਦ ਲਾਤਾ ਹੈ।
ਚੰਨ ਲਾ ਦਿੱਤੇ ਨੇ।
ਇਹੀ ਤੇ ਕਹਾਂਗੇ
ਠੀਕ ਹੈ,
ਮੇਲਾ ਲੱਗਾ ਹੈ ਕਿ ਅਖਾੜਾ ਲੱਗਾ ਹੈ?
ਕਿ ਮੇਲਾ ਲ-
ਖਾੜਾ ਮਤਲਬ ਖਾੜਾ ਕਹਿਣ ਦਾ ਮਤਲਬ ਕਿ ਲਾਈਵ ਸ਼ੋਅ ਹੈ ਨਾ, ਠੀਕ ਹੈ ਜੀ।
ਅੱਛਾ।
ਉਹਦੇ ਵਿੱਚ ਇੱਕ ਮੁੰਡੇ ਦੀ ਐਂਟਰੀ ਹੋਈ ਹੈ ਤੇ ਬਸ ਬਾ ਕਮਾਲ ਹੋ ਗਿਆ। ਮੈਂ ਕਹਿੰਦਾ ਰਹਿਣ ਦਿਓ, ਛੱਡ ਦਿਓ,
ਨਹੀਂ, ਵੀਡੀਓ ਤੇ ਵੇਖ ਲਈਏ।
ਛੱਡ ਦਿਓ।
ਉਹ ਵੀਡੀਓ ਤੇ ਵੇਖ ਲਈਏ, ਵੀਡੀਓ ਕਾਹਤੋਂ ਛੱਡ ਦਈਏ?
ਅੱਛਾ ਅੱਛਾ, ਚਲੋ ਵੀਡੀਓ ਵੇਖੋ ਫਿਰ, ਲਾਓ ਫਿਰ ਚੱਕੋ ਵੀਡੀਓ।
ਵੀਡੀਓ ਤੇ ਵੇਖਣੀ ਹੈ ਨਾ। ਲਿਆਓ ਫਿਰ।
ਤਾੜੀ ਮਾਰਿਓ ਖਿੱਚ ਕੇ ਇੱਕ ਵਾਰੀ ਫੇਰ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਜ਼ਲਫਾਂ ਕਾਲੀਆਂ ਤੇ ਅੱਖ ਮਸਤਾਨੀ, ਬਾਬੋ ਨੀ ਇੱਕ ਜੋਗੀ ਆ ਗਿਆ।
ਇੱਕ ਜੋਗੀ ਆ ਗਿਆ।
ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਬਾਬੋ ਨੀ ਇੱਕ ਜੋਗੀ ਆ ਗਿਆ।
ਅੱਛਾ, ਇਸ ਮੁੰਡੇ ਦੀ ਸ਼ਕਲ ਉਹਦੇ ਨਾਲ ਮਿਲਦੀ ਪਈ ਹੈ ਨਾ, ਉਹ ਜਿਹੜਾ ਸਿੰਗਰ ਡੀਐਸਪੀ ਹੈ,
ਕਿਹਦੇ ਨਾਲ? ਹਾਂ, ਉਹ ਸੀ ਰਾਜਵੀਰ ਜਵਿੰਦਾ।
ਆ ਰਾਜਵੀਰ ਜਵਿੰਦਾ।
ਜਵੰਦਾ।
ਹਾਂ, ਜਵਿੰਡਾ ਕੇ
ਜਵੰ ਰਾਜਵੀਰ ਜਵਿੰਦਾ ਹੈ ਮੈਨੂੰ ਤਾਂ ਲੱਗ
ਜਵੰਦਾ।
ਜਵਿੰਡਾ ਜਵਿੰਡਾ ਜਵਿੰਦਾ ਕਿ ਹਾਂ, ਉਹਦੇ ਨਾਲ ਆਪਣਾ ਦੇਖੋ ਕਿੰਨੀ ਮੁਸ਼ਾਬਤ ਰੱਖਦਾ ਪਿਆ ਨਾ।
ਜਵਿੰਦਾ। ਹਾਂ, ਲੱਗਦੀ ਹੈ ਵਾਕਈ।
ਹੂੰ।
ਮਿਲਦੀ, ਆਮ ਰਾਈਟ ਨਾ?
ਯੈਸ। ਅੱਛਾ, ਇਹ ਏਡੀ ਵੱਡੀ ਗੱਲ ਕਰ ਦਿੱਤੀ ਹੈ ਕਿ ਜਿਹੜਾ ਇੰਨੀ ਖੁਸ਼ੀ ਮਹਿਸੂਸ ਹੋ ਗਈ।
ਬੜੀ ਵੱਡੀ ਗੱਲ ਆ। ਦਿਓ ਇਹਨੂੰ ਪੰਜ ਪੰਜ ਸੌ ਰੁਪਇਆ ਦਿਓ।
ਦਰਅਸਲ ਗੱਲ ਇਹ ਵੇ ਕਿ ਇਧਰੋਂ ਕਦੀ ਤਾਰੀਫ ਹੋਈ ਨਹੀਂ ਨਾ।
ਯਾਰ ਛੱਡ ਦੇ ਪਰਾਂ।
ਇਹਨਾਂ ਨੇ ਤਾਰੀਫ ਇਹਨਾਂ ਨੇ ਤਾਰੀਫ ਭਲਾ ਕਦੋਂ ਕਰੀ? ਜਦੋਂ ਇਹਨਾਂ ਨੂੰ ਜੇਬ ਕਤਰੀਆ ਬਣਨਾ ਹੋਵੇ।
ਜੇਬ ਕਤਰੀ।
ਅੱਜ ਤੀਕਰ ਤੇਰੀ ਮੈਂ ਜੇਬ ਕਤਰੀ ਨਹੀਂ ਬਣੀ ਹੈ।
ਓਏ ਹੋਏ, ਨਹੀਂ, ਰਾਤੀ ਖਿਦਮਤ ਹੋ ਰਹੀ ਸੀ। ਮੈਂ ਕਿਹਾ ਭਾਬੀ ਕੀ ਕੰਮ ਈ? ਹਾਂਜੀ, ਤੇ ਰਾਤੀ ਮੈਂ ਕਿਹਾ ਭਾਬੀ ਤੇਰੀ ਖਿਦਮਤ ਕਰ ਰਹੀ ਸੀ, ਉਦੋਂ ਕਿਸੇ ਕੋਈ ਜ਼ਰੂਰਤ ਸੀ? ਭਾਬੀ ਕਹਿੰਦੀ ਮੈਂ ਵੈਸੇ ਲੱਗੀ।
ਨਹੀਂ ਨਹੀਂ
ਮੈਂ ਪੁੱਛਿਆ ਵੀ, ਮੈਂ ਕਿਹਾ ਭਾਬੀ ਕੋਈ ਕੰਮ ਕੁਮ, ਕੋਈ ਪੈਸੇ ਦੇ ਮੱਡੀ?
ਉਹ ਸਾਰੇ ਬੈਠੇ ਹੋਏ ਸੀ ਤੇ
ਨਹੀਂ ਨਹੀਂ ਨਹੀਂ, ਕਹਿੰਦੀ ਮੈਂ
ਨਹੀਂ ਨਹੀਂ, ਮੇਰੇ
ਇਹਨੇ ਮੇਰੇ
ਤੇ ਵੈਸੇ ਹੀ ਖਿਦਮਤ
ਵੈਸੇ ਨਾ ਮੇਰੇ
ਅੰਮੀ,
ਕਰਦੀ ਰਹਿੰਦੀ ਆ।
ਵੈਸੇ ਹੀ ਪੈਰਾਂ 'ਚ ਦਰਦ ਹੋ ਰਹੀ ਸੀ, ਮੈਨੂੰ ਕਿਹਾ ਮੇਰੇ ਪੱਬ ਘੁੱਟ ਦੇ ਤੇ ਇਹਨੇ ਘੁੱਟ ਤੇ।
ਹਾਂ, ਅੰਮੀ ਕੋਲ ਸਨ, ਤੁਸੀਂ ਸਾਰੇ ਬੈਠੇ ਹੋਏ ਸੀ ਤੇ
ਹਾਂ।
ਕੋਈ ਸ਼ੱਕ ਨਹੀਂ, ਜ਼ਿੰਦਗੀ 'ਚ ਪਹਿਲੀ ਦਫਾ ਘੁੱਟੇ ਸੀ।
ਕਹਿੰਦੇ ਮੇਰੇ ਪੱਬ ਘੁੱਟ ਦੇ। ਅੱਛਾ, ਆਹ ਵੇਖ ਲਓ, ਹੁਣ ਇੱਥੋਂ ਗੱਲ ਸਮਝ ਲਓ ਕਿ ਜੇ ਜਨਾਨੀਆਂ ਖਿਦਮਤ ਕਰਨ ਤਦ ਵੀ ਕੋਈ ਲਾਲਚ, ਜੇ ਨਾ ਕਰਨ ਤਦ ਬਦਤਮੀਜ਼। ਹੁਣ ਬੰਦਾ ਜਾਵੇ ਤੇ ਜਾਵੇ ਕਿੱਥੇ?
ਨਹੀਂ ਨਹੀਂ, ਭਾਬੀ ਨੇ ਸਮਝਾਇਆ ਨਾ, ਮੈਂ ਖਿਦਮਤ ਕਰ ਲਵਾਂ, ਮੈਂ ਸਭ ਦੇ ਸਾਹਮਣੇ ਕੋਈ ਕਹਿਣਾ ਨਹੀਂ ਕਰਨਾ, ਆਪ ਹੀ ਆ ਕੇ ਮੇਰੀ ਮੁੱਠੀ ਫੜਾ ਦਿਆ ਕਰ।
ਭਾਈਜਾਨ, ਗੱਲ ਇਹ ਵੇ ਕਿ ਇਹ ਤੇ ਕਹਿੰਦਾ ਮਤਲਬ ਸਾਰਿਆਂ ਦੇ ਵਿੱਚ ਵੀ ਘੁੱਟ ਸਕਦੀ ਹੈ, ਠੀਕ ਹੈ, ਪਰ ਇਹ ਮੈਨੂੰ ਮੁਸੀਬਤ ਹੈ ਕਿ ਮੈਂ ਓਲੇ ਘੁੱਟਣੀਆਂ ਹੁੰਦੀਆਂ ਨੇ।
ਹਾਂ। ਆਪਣੀ ਇਮਾਨਦਾਰੀ ਨਾਲ ਦੱਸੋ, ਕਦੀ ਬਿਮਾਰੀ ਤੋਂ ਇਲਾਵਾ ਮੈਨੂੰ ਕੁੱਟਿਆ ਤੁਸੀਂ?
ਓਏ ਹੋਏ ਹੋਏ,
ਇਹ ਉਹਨੇ ਦੱਸਣਾ ਸੀ ਕਿ ਬਿਮਾਰੀ 'ਚ ਹੋਵਾਂ ਤੇ ਫਿਰ ਮੈਨੂੰ ਘੁੱਟਦਾ ਹੈ।
ਘੁੱਟ ਦਿਆ ਕਰ।
ਠੀਕ, ਘੁੱਟਦਿਆ ਕਰ ਨਹੀਂ, ਘੁੱਟਦਾ ਹੈ।
ਅੱਛਾ, ਗੱਲ ਆਪਾਂ ਉਹਨਾਂ ਦੀ ਕਰ ਰਹੇ ਹਾਂ ਵਾਕਈ।
ਹਾਂ,
ਉਹਨਾਂ ਦੀ ਵੇਖ ਲਓ ਉਹਨਾਂ ਨੂੰ।
ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਬਾਬੋ ਨੀ ਇੱਕ ਜੋਗੀ ਆ ਗਿਆ।
ਇੱਥੇ ਜੋਗੀ ਆ ਗਿਆ।
ਜੋਗੀ ਆਣ ਕੇ ਅੰਬਾਂ ਦੀ ਛਾਵੇਂ ਬਹਿ ਗਿਆ, ਮੇਰਾ ਕੱਢ ਨੀ ਕਲੇਜਾ ਬਾਬੋ ਲੈ ਗਿਆ।
ਆਏ ਹਾਏ, ਸੋਹਣਾ ਗਾਉਂਦਾ ਪਿਆ ਯਾਰ।
ਜੋਗੀ ਆਣ ਕੇ ਅੰਬਾਂ ਦੀ ਛਾਵੇਂ ਬਹਿ ਗਿਆ, ਮੇਰਾ ਕੱਢ ਨੀ ਕਲੇਜਾ ਬਾਬੋ ਲੈ ਗਿਆ।
ਮੇਰਾ ਕੱਢ
ਰੂਪ ਲੁੱਟ ਕੇ ਤਾਂ ਸਾਰਾ ਮੇਰਾ ਲੈ ਗਿਆ, ਮੇਰੇ ਮਾਰੀਆ ਜਿਗਰ ਵਿੱਚ ਕਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਕਾਲੀ ਕਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਬਾਬੋ ਨੀ ਇੱਕ ਜੋਗੀ ਆ ਗਿਆ।
ਮਾਝਾ ਕਬੱਡੀ ਜੋਗੀ ਦਾ ਉਹ ਤੇ ਮਸੀਤ ਚ। ਹਾਏ ਹਾਏ,
ਲੰਮਾ ਚੰਮਾ ਜੋਗੀ ਬਾਬੋ ਪਤਲਾ ਸਰੀਰ ਦਾ, ਟੰਗਿਆ ਉਹ ਜਾਪੇ ਮੈਨੂੰ ਨੈਣਾ ਵਾਲੇ ਤੀਰ ਦਾ। ਲੰਮਾ ਚੰਮਾ ਜੋਗੀ ਬਾਬੋ ਪਤਲਾ ਸਰੀਰ ਦਾ, ਟੰਗਿਆ ਉਹ ਜਾਪੇ ਮੈਨੂੰ ਨੈਣਾ ਵਾਲੇ ਤੀਰ ਦਾ। ਸਿੱਧਾ ਜਦੋਂ ਝਾਕਦਾ ਨੀ ਸੀਨਾ ਜਾਵੇ ਚੀਰਦਾ, ਮੈਨੂੰ ਤਾਂ ਉਹ ਜਾਪਦਾ ਨੀ ਪੁੱਤਰ ਅਮੀਰ ਦਾ। ਉਹਨੂੰ ਦੇ ਗਿਆ ਕੋਈ ਆਪਣਾ ਚਗਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਕਾਲੀ ਕਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਬਾਬੋ ਨੀ ਇੱਕ ਜੋਗੀ ਆ ਗਿਆ।
ਸਹੀ ਇੰਜੋਏ ਕਰਦੇ ਪਏ ਨੇ, ਹਨਾ? ਅੱਛਾ, ਮਿਊਜ਼ਿਕ ਦਾ ਮਜ਼ਾ ਵੀ ਰਹਿੰਦਾ ਹੀ ਹੁੰਦਾ, ਜਿਵੇਂ ਨਾਲ ਭੰਗੜਾ ਪੈਂਦਾ ਹੋਵੇ ਨਾ, ਫੁੱਲ ਇੰਜੋਏ ਕਰਦੇ ਹੋਣ।
ਸਾਰੀ ਦੁਨੀਆ 'ਚ ਉਹਦੇ ਨਾਲ ਕੋਈ ਤੋਲ ਨੀ, ਰੂਪ ਜੋਗੀ ਦਾ ਤਾਂ ਪੈਂਦਾ ਢੁੱਲ ਢੁੱਲ ਨੀ। ਸਾਰੀ ਦੁਨੀਆ 'ਚ ਉਹਦੇ ਨਾਲ ਕੋਈ ਤੋਲ ਨੀ, ਰੂਪ ਜੋਗੀ ਦਾ ਤਾਂ ਪੈਂਦਾ ਢੁੱਲ ਢੁੱਲ ਨੀ। ਅੱਖਾਂ ਬਿੱਲੀਆਂ ਗੁਲਾਬੀ ਸੂਹੇ ਫੁੱਲ ਨੀ, ਦੀਵਾ ਖੇੜਿਆਂ ਦਾ ਕਰਕੇ ਜਾਊ ਗੁੱਲ ਨੀ। ਚੰਦ ਝਾੜ ਜੂ ਦੁਪਹਿਰੇ ਅਸਮਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਕਾਲੇ ਕਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਨਾਲ ਨਾਲ ਤਾੜੀਆਂ ਰੱਖ ਦਿਓ ਜੇ ਚੰਗਾ ਲੱਗ ਰਿਹਾ ਤੁਹਾਨੂੰ।
ਆਏ ਬਹੁਤ ਵਧੀਆ ਜੀ।
ਬਹੁਤ ਬਹੁਤ ਸਤਿਕਾਰ।
ਹੁਣ ਇੱਕ ਰੰਗ ਇਹਦੇ ਵਿੱਚ ਹੀ ਆਪਾਂ ਲਾਉਨੇ ਆ ਰੂਹ ਤੇ ਬੁੱਤ ਦੀ ਗੱਲ। ਇਹ ਰੂਹ ਇਸ ਬੁੱਤ ਨੂੰ, ਮਿੱਟੀ ਦੇ ਸਰੀਰ ਨੂੰ, ਕਲਹਿਰੀ ਮੋਰ ਨੂੰ ਕੀ ਕਹਿੰਦੀ ਆ, ਜਿਹੜਾ ਥਾਂ ਥਾਂ ਛਾਲਾਂ ਮਾਰਦਾ ਫਿਰਦਾ ਰੰਗ ਬਰੰਗੇ ਕੱਪੜੇ ਪਾ ਕੇ ਤੇ ਦੁਨੀਆ ਨੂੰ ਮੈਨੂੰ ਆਹ ਮਿਲ ਜੇ ਉਹ ਮਿਲ ਜੇ। ਕੀ ਕਹਿੰਦੀ ਵੀ ਮੈਂ ਕਿਹੜਾ ਤੇਰੇ ਵਿੱਚ ਸਦਾ ਹੀ ਰਹਿਣਾ, ਵੀ ਚਾਰ ਦਿਨਾਂ ਦਾ ਮੇਲਾ ਲੁੱਟ ਲੈ ਜਿੰਨੀਆਂ ਮੌਜਾਂ ਲੁੱਟਣੀਆਂ, ਇਹ ਤੋਂ ਬਾਅਦ ਅਸੀਂ ਉੱਡ ਪੁੱਡ ਜਾਣਾ। ਤੇ ਕੀ ਕਹਿੰਦੀ ਇਹ ਰੂਹ ਇਸ ਬੁੱਤ ਨੂੰ? ਕਲੈਰੀਆ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ। ਹਰ ਵੇਲੇ ਬੁੱਤ ਨਿਮਾਣੇ ਨੂੰ ਇਹ ਤੜਪ ਤੜਪ ਰੂਹ ਕਹਿੰਦੀ, ਕਲੈਰੀਆ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ। ਹੁਣ ਕੀ ਕਹਿੰਦੀ ਵੀ ਤੂੰ ਤਾਂ ਖਾਕ ਆ, ਤੂੰ ਮਿੱਟੀ ਹੋ ਜਾਣਾ ਇੱਕ ਦਿਨ, ਤੇਰਾ ਮੇਰਾ ਕਾਹਦਾ ਮੇਲ, ਮੈਂ ਤੇਰੇ ਵਿੱਚ ਵਸਿਆ ਨੂਰ ਆ, ਉਸ ਰੱਬ ਨੇ ਉਸ ਡਾਢੇ ਨੇ ਤੇਰੇ ਵਿੱਚ ਵਿੱਚ ਬਿਠਾਤਾ ਮੈਨੂੰ, ਤੇਰੀਆਂ ਮਨਮਾਨੀਆਂ ਜਰਦੀ ਫਿਰਦੀਆਂ, ਉਹਨੇ ਉਹ ਇਸ ਡੋਲੇ ਵਿੱਚ ਧੱਕੋ ਧੱਕੀ ਚਾੜਤਾ, ਮੈਂ ਤਾਂ ਨਹੀਂ ਬਹਿੰਦੀ ਸੀ।
ਮਸਤ ਹੋ ਰਿਹਾ ਕੀ ਹੋਇਆ? ਚੰਗਾ ਭਲਾ ਗਾਣਾ, ਤੂੰ ਮਸਤ ਹੋ ਗਿਆ।
ਕੀ ਕਹਿੰਦੀ ਐ? ਤੂੰ ਖਾਕ ਤੇ ਮੈਂ ਆ ਨੂਰੀ, ਆਪਣਾ ਮੇਲ ਨਾ ਕਾਈ ਵੇ, ਵਾਰਿਸ ਮੇਰੇ ਡਾਢੇ ਜੋਰਾਵਰ ਲੜ ਜਿੰਨਾ ਤੇਰੇ ਲਾਈ ਵੇ। ਤੂੰ ਖਾਕ ਤੇ ਮੈਂ ਆ ਨੂਰੀ, ਆਪਣਾ ਮੇਲ ਨਾ ਕਾਈ ਵੇ, ਵਾਰਿਸ ਮੇਰੇ ਡਾਢੇ ਜੋਰਾਵਰ ਲੜ ਜਿੰਨਾ ਤੇਰੇ ਲਾਈ ਵੇ। ਧੱਕੋ ਜੋਰੀ ਮੈਨੂੰ ਡੋਲੀ ਚਾੜਿਆ, ਮੈਂ ਨਾ ਸੀ ਵੇ ਬਹਿੰਦੀ, ਕਲੈਰੀਆ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ, ਕਲੈਰੀਆ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ।
ਇਹ ਸੋਹਣਾ ਗਾਉਂਦਾ ਪਿਆ ਯਾਰ, ਨੋ ਡਾਊਟ ਹੈ। ਮੇਲੇ ਨੂੰ ਸਹੀ ਕਿਹਾ ਸੀ ਉਹਨਾਂ ਨੇ ਕਿ ਮੇਲੇ ਨੂੰ ਰੰਗ ਲਾਤਾ।
ਆਵਾਜ਼ ਅੱਛੀ ਹੈ ਮੁੰਡੇ ਦੀ।
ਹੁਣ ਬੁੱਤ ਕੀ ਕਹਿੰਦਾ, ਵੇਖ ਆ ਕਿਵੇਂ ਗੱਲਾਂ ਕਰਦੀ ਐ, ਤੂੰ ਵੀ ਤਾਂ ਇਸ ਦੁਨੀਆ ਦਾ ਮੇਲਾ ਮੇਰੇ ਵਿੱਚ ਹੀ ਰਹਿ ਕੇ ਦੇਖਿਆ ਨਾ, ਵੀ ਸਾਰੀਆਂ ਮੌਜਾਂ ਲੁੱਟ ਲੁੱਟ ਕੇ ਹੁਣ ਤੂੰ ਕਹਿੰਦੀ ਐ ਮੈਂ ਤੇਰੇ ਰਹਿੰਦੀ ਨਹੀਂ, ਮੈਨੂੰ ਕੱਲਿਆਂ ਛੱਡ ਕੇ ਜਾਂਦੀ। ਕੀ ਕਹਿੰਦੀ ਐ? ਵਿੱਚ ਬਾਗ ਤੇ ਰਹਿੰਦੀ ਰਹਿੰਦੀ ਨੂੰ ਹੁਣ ਕੀ ਲੋੜਾ ਪੈ ਗਿਆ ਨੀ, ਮੋਰ ਕਲੈਰੀ ਵਿੱਚ ਬਾਗ ਦੇ ਕੱਲਾ ਹੀ ਬੈਠਾ ਰਹਿ ਗਿਆ ਨੀ, ਵਿੱਚ ਬਾਗ ਦੇ ਰਹਿੰਦੀ ਰਹਿੰਦੀ ਨੂੰ ਹੁਣ ਕੀ ਲੋੜਾ ਪੈ ਗਿਆ ਨੀ, ਮੋਰ ਕਲੈਰੀ ਵਿੱਚ ਬਾਗ ਦੇ ਕੱਲੇ ਹੀ ਬੈਠਾ ਰਹਿ ਗਿਆ ਨੀ।
ਹਾਏ, ਕੱਲਾ ਹੀ ਬੈਠਾ ਰਹਿ ਗਿਆ।
ਕਿਉਂ ਬਾਗ ਚੋਂ ਤੂੰ ਉੱਠ ਚੱਲੀ ਮੌਜ ਬਹਾਰਾਂ ਲੈਂਦੀ? ਤੂੰ ਸੁਣ ਬਾਗਾਂ ਦੀ ਕੋਇਲੇ ਨੀ, ਹੁਣ ਕਿਉਂ ਨਾ ਮੇਰੇ ਰਹਿੰਦੀ? ਤੂੰ ਸੁਣ ਬਾਗਾਂ ਦੀ ਕੋਇਲੇ ਨੀ, ਹੁਣ ਕਿਉਂ ਨਾ ਮੇਰੇ ਰਹਿੰਦੀ? ਕਲੈਰੀਆ ਮੋਰਾ ਵੇ, ਹੁਣ ਮੈਂ ਨਾ ਤੇਰੇ ਰਹਿੰਦੀ। ਤੂੰ ਸੁਣ ਬਾਗਾਂ ਦੀ ਕੋਇਲੇ ਨੀ, ਹੁਣ ਕਿਉਂ ਨਾ ਮੇਰੇ ਰਹਿੰਦੀ? ਕਲੈਰੀਆ ਮੋਰਾ ਵੇ, ਹੁਣ ਮੈਂ ਨਾ ਤੇਰੇ ਰਹਿੰਦੀ। ਬਹੁਤ ਬਹੁਤ ਸਤਿਕਾਰ ਤੁਹਾਡਾ, ਬਹੁਤ ਬਹੁਤ ਪਿਆਰ, ਜਿਉਂਦੇ ਰਹੋ।
ਹੈ
ਬਹੁਤ ਵਧੀਆ ਯਾਰ।
ਅੱਛਾ, ਵੇਖਿਆ ਜਾਏ।
ਕਮਾਲ ਕਰਤੀ ਯਾਰ। ਇਹ ਵੇਖੋ ਕਿ
ਅੱਛਾ, ਉਹ ਕਮਰ ਕੰਵਰ ਗਰੇਵਾਲ ਸਾਹਿਬ ਗਾਇਆ ਹੀ ਨਹੀਂ ਕੁਛ ਵੀ, ਪਰ
ਹੂੰ
ਹਾਂ, ਉਹ ਕਿਸ ਆਪਣੀ ਲਹਿ ਚ ਰਹੇ ਕਿ ਯਾਰ ਆਪਣਾ ਮੁੰਡਾ ਕੀ
ਉਹਨੇ
ਹੂੰ
ਕਰਦਾ ਪਿਆ।
ਮੁੰਡੇ ਨੇ ਇੰਨਾ ਸੋਹਣਾ ਗਾਇਆ ਕਿ ਵੇਖ ਲਓ ਕਿ ਉਹ ਮਸਤ ਹੋ ਗਏ ਹੋਏ ਸੀ।
ਮੁੰਡਾ ਸੋਹਣਾ ਗਾਇਆ। ਅੱਛਾ ਯਾਰ, ਐਸਾ ਐਸਾ ਸਿੱਧਾ ਬੰਦਾ, ਸੂਫੀ ਬੰਦਾ, ਵੇਖ ਲਓ ਕਿ ਉਹਨਾਂ ਨੇ ਜਿਹੜਾ ਵੀ ਆ ਕੇ ਰੈਂਡਮ ਵੀ ਕੋਈ ਬੰਦਾ ਆਇਆ, ਉਹਨੇ ਕਿਹਾ ਆ ਕੇ ਲੈ ਫੜ ਮਾਈਕ, ਤੂੰ ਗਾ।
ਤੁਸੀਂ ਇਹ ਵੇਖੋ ਕਿ ਇਹ ਇੱਕ ਨਵੇਂ ਬੰਦੇ ਨੂੰ ਪ੍ਰਮੋਟ ਕਰਦੇ ਪਏ ਨੇ, ਠੀਕ ਹੈ, ਔਰ ਇੱਕ ਨਵੇਂ ਬੰਦੇ ਵਾਸਤੇ ਇਹ ਸਭ ਤੋਂ ਵੱਡਾ ਸਮਝ ਲਓ ਕਿ ਇੱਜ਼ਤ, ਠੀਕ ਹੈ ਜੀ, ਮਾਣ ਇਹ ਹੁੰਦਾ ਹੈ ਕਿ ਕੋਈ ਇੱਕ ਲੈਜੈਂਡ, ਸਮਝ ਲਓ ਕਿ ਕੰਵਰ ਗਰੇਵਾਲ ਸਾਹਿਬ ਲੈਜੈਂਡ ਨੇ, ਠੀਕ
ਹੂੰ ਬਿਲਕੁਲ। ਹੂੰ ਬਿਲਕੁਲ।
ਬਿਲਕੁਲ।
ਹੈ, ਉਹ ਬਹੁਤ ਬਹੁਤ ਵਧੀਆ ਗਾਉਂਦੇ ਨੇ, ਕਿ ਇੱਕ ਜਿਹੜਾ ਫੇਮਸ ਬੰਦਾ ਹੈ ਉਹ ਇੱਕ ਅਦਨੇ ਬੰਦੇ ਦੀ ਤਾਰੀਫ ਕਰੇ ਤੇ ਕਵੇ ਯਾਰ ਬਹੁਤ ਵਧੀਆ ਗਾਇਆ ਤੂੰ,
ਵਾਕਿਆ ਨੋ
ਵਾਕਈ ਸਹੀ ਗੱਲ ਹੈਗੀ ਹੈ।
ਠੀਕ ਹੈ।
ਡਾਊਟ, ਗਾਇਆ ਵੀ ਵਧੀਆ।
ਨਾਲੇ ਇੱਕ ਤੁਸੀਂ ਇਹ ਵੇਖੋ ਕਿ ਤੁਸੀਂ ਇਹ ਵੇਖੋ ਕਿ ਪੰਜਾਬ ਦੇ ਰੌਣਕਾਂ ਵੀ ਲਾਈਆਂ।
ਹੋਰ ਇਹ ਵੀ ਗਾ ਉਹਨੇ ਬਾਕੀ ਰੌਣਕਾਂ ਵੀ ਲਾਈਆਂ ਨੇ,
ਤੁਸੀਂ ਇਹ ਵੇਖੋ ਪੰਜਾਬ ਦੇ ਵਿੱਚ ਇੰਨਾ ਕੁ ਸਿੰਗਰ, ਤੁਸੀਂ ਇੱਟ ਪ- ਪੁੱਟੋਗੇ ਨਾ, ਤੁਹਾਨੂੰ ਸੁਰੀਲੀ ਆਵਾਜ਼ ਲੱਭ ਜਾਣੀ ਹੈ।
ਨੋ ਡਾਊਟ।
ਉਹ ਤੇ ਵੇਖਿਆ ਕਿ ਉਹ ਟੈਲੈਂਟ ਦੀ ਕਦਰ ਹੈ ਨਾ, ਤਦ ਕਰਕੇ ਟੈਲੈਂਟ ਦੀ ਕਦਰ ਕੀਤੀ ਤੇ
ਬਹੁਤ ਸਿੰਗਰ, ਬਹੁਤ ਟੈਲੈਂਟ ਹੈ, ਟੈਲੈਂਟ ਬਹੁਤ ਹੈ, ਹੈ ਵੀ ਬਹੁਤ ਹੈ।
ਹੂੰ
ਪੰਜਾਬੀ ਹੀ ਪੰਜਾਬੀ ਦੀ ਟੈਲੈਂਟ ਦੀ ਕਦਰ ਕਰਦਾ, ਤਦ ਹੀ ਕਰ
ਹੁਣ ਜਿੰਨੇ ਵੀ ਇੱਥੇ ਸਟੇਜ ਤੇ ਖੜੇ ਸੀ ਨਾ, ਕਿਸੇ ਨੂੰ ਵੀ ਮਾਈਕ ਫੜਾ ਦਿੰਦੇ ਨਾ, ਉਹਨੇ ਉੱਥੇ ਗੀਤ ਗਾਣਾ ਸ਼ੁਰੂ ਕਰ ਦੇਣਾ ਸੀ। ਇੱਕ ਕੌਨਫੀਡੈਂਸ, ਇੱਕ ਉਹਨਾਂ ਦੇ ਵਿੱਚ ਆਪਣਾ ਟੈਲੈਂਟ, ਇਹ ਬੜਾ ਹੈਗਾ ਉੱਥੇ।
ਔਰ ਦੂਸਰੀ ਵੌਇਸ ਬੜੀ ਸੁਰੀਲੀ ਹੈ।
ਉਹ ਇਸ ਤਰ੍ਹਾਂ ਇੱਕ ਦਫਾ ਮੇਰੇ ਨਾਲ ਵੀ ਹੋਇਆ ਸੀਗਾ, ਮੈਂ ਇੱਕ ਦਫਾ ਸਟੇਜ ਤੇ ਇੱਕ ਜਗ੍ਹਾ ਨਾ
ਅੱਛਾ, ਮੈਂ ਇੱਕ ਨਹੀਂ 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 ਸਟੇਜ
ਅੱਛਾ ਅੱਛਾ, ਮੈਂ ਕਿਹਾ ਛੱਡ ਪਰਾਂ ਤੂੰ ਗੱਲ ਤੂੰ ਕੀ।
ਮੈਂ ਤੁਹਾਨੂੰ ਦੱਸਣ ਲੱਗੀ, ਤੁਸੀਂ ਤੇ ਫਿਰ ਮੈਨੂੰ ਗੱਲ ਭੁੱਲ ਜਾਣੀ ਸੀ, ਮੈਂ ਤਦ ਕਰਕੇ ਕਿਹਾ ਕਿ ਅੱਛਾ।
ਉਹਨੂੰ ਉਹਨੂੰ ਭੁੱਲ ਜਾਣਾ, ਤੂੰ ਕਰ ਲੈ ਕਰ ਲੈ ਕਰ
ਅੱਛਾ ਅੱਛਾ
ਦੋ ਦੋ ਮਿੰਟ ਸਬਰ ਕਰੋ। ਅੱਛਾ, ਸਾਡੇ ਵੀਰ ਜੀ ਨੇ, ਰਾਜਵੀਰ ਬਰਾੜ ਸਾਹਿਬ ਜਿਹੜੇ ਨੇ, ਉਹਨਾਂ ਨੇ ਵੀ ਵੇਖਿਆ ਸਾਨੂੰ ਇੱਕ ਮੈਨੂੰ ਇੱਕ ਦੋ ਵਾਰੀ ਉਹਨਾਂ ਨੇ ਆਪਣੇ ਵੌਇਸ ਦਾ ਉਹ ਕਰਕੇ ਭੇਜਿਆ ਸੀ, ਸ਼ੇਰੋ ਸ਼ਾਇਰੀ ਕਰਦੇ ਨੇ, ਫਿਰ ਇੱਕ ਦੋ ਉਹਨਾਂ ਨੇ ਗੀਤ ਵੀ ਗਾਇਆ।
ਤੂੰ ਕਰ ਲੈ।
ਮੈਨੂੰ ਪੂਰਾ ਨੌਂ ਮਿੰਟ ਦਾ ਉਹਨਾਂ ਨੇ ਗਾਣਾ ਆਪ ਉਹਦੇ ਤੇ ਗਾ ਕੇ ਸੈਂਡ ਕੀਤਾ ਹੋਇਆ ਹੈ।
ਸੈਂਡ ਕੀਤਾ, ਉਹਨਾਂ ਦੀ ਵੌਇਸ ਵੀ ਬਹੁਤ ਸੁਰੀਲੀ ਆ।
ਉਹਨਾਂ ਦੀ ਵੌਇਸ ਦੇ ਵਿੱਚ। ਉਹ ਮੈਂ ਕਿਹਾ ਵੀਰ ਕਿੱਥੇ ਛੁਪਿਆ ਰਹਿ ਗਿਆ ਤੂੰ ਤੇ।
ਮੈਨੂੰ ਯਕੀਨ ਹੀ ਨਹੀਂ ਸੀ ਆਉਂਦਾ ਕਿ ਵੀਰ ਵੀਰ ਜੀ ਇੰਨਾ ਅੱਛਾ ਗਾ ਵੀ ਲੈਂਦੇ ਨੇ ਤੇ
ਤੇ
ਅੱਛਾ ਇੱਕ ਮਿੰਟ, ਤੁਸੀਂ ਕਹਿ ਰਹੇ ਤੁਸੀਂ ਸਟੇਜ ਤੇ ਗਏ ਸੀ ਇੱਕ ਵਾਰੀ।
ਸੁਣਾ ਵੀ ਲੈਂਦੇ। ਹਾਂਜੀ।
ਮੈਂ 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 ਵੀ ਇੱਕ ਦਫਾ ਸਟੇਜ ਤੇ ਚਲੇ ਗਿਆ ਸੀ ਤੇ ਉਹਨਾਂ ਨੇ ਮੈਨੂੰ ਮਾਈਕ ਫੜਾ ਦਿੱਤਾ ਤੇ ਮੈਂ
ਹਾਂ, ਤੇਰੀਆਂ ਲੱਤਾਂ ਕੰਬਣੀਆਂ ਸ਼ੁਰੂ ਹੋ ਗਈਆਂ।
ਤੇ ਮੈਂ ਨਹਿਰ 'ਚ ਛਾਲ ਮਾਰਨੀ ਸੀਗੀ ਹੈਂ।
ਅੱਛਾ ਸੁਣੋ ਸੁਣੋ ਤਾਂ ਸਹੀ ਜ਼ਰਾ, ਦੱਸੋ ਜ਼ਰਾ ਅੱਗੇ।
ਮੈਂ ਉੱਥੇ ਮੈਂ ਗਾਣ ਮੈਂ ਗਾਣ ਲੱਗ ਗਿਆ
ਅੱਛਾ।
ਅੱਛਾ ਫਿਰ ਗਾਇਆ।
ਮੈਂ ਗਾਣ ਲੱਗ ਗਿਆ ਤੇ ਉਹ ਇੱਕ ਬੰਦਾ ਆਲੇ ਦੁਆਲੇ ਫਿਰਨ ਲੱਗ ਗਿਆ ਮੇਰੇ।
ਹਾਂ।
ਮੈਂ ਕਿਹਾ ਭਾਜੀ ਇੰਨਾ ਸੋਹਣਾ ਲੱਗਾ। ਕਹਿੰਦਾ ਨਹੀਂ, ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੂੰ ਗਾਈ ਜਾ, ਮੈਂ ਤੇ ਉਹ ਬੰਦਾ ਲੱਭਣ ਦਿਆਂ ਜਿਹੜਾ ਤੈਨੂੰ ਲੈ ਕੇ ਆਇਆ ਵੇ। ਕਹਿੰਦਾ ਮੈਂ ਤੇ ਉਹਨੂੰ ਲੱਭਣ ਦਿਆਂ ਵਾਂ, ਮੈਨੂੰ ਲੱਭਦਾ ਨਹੀਂ ਪਿਆ, ਮੈਨੂੰ ਉਹਨੂੰ ਲੱਭਣ ਦਿਆਂ।
ਨਹੀਂ ਤੇ ਇੱਕ ਇੱਕ ਹੋਰ ਸਟੇਜ ਹੈ।
ਐਡਾ ਸੁਰੀਲਾ ਬਾਥਰੂਮ ਸਿੰਗਰ ਕਿ ਫੈਜ਼ਾਨ ਸਾਹਿਬ, ਫੈਜ਼ਾਨ।
ਕੌਣ? ਨਹੀਂ ਨਹੀਂ, ਇੱਕ ਵਾਰੀ ਭਰਾ ਹੋਰ ਸਟੇਜ ਤੇ ਵੀ ਗਿਆ ਸੀ, ਉੱਥੇ ਵੀ ਬੰਦੇ ਨੇ ਨੇ ਗਾਇਆ, ਵਾਵਾ ਸੋਹਣਾ ਗਾਇਆ। ਉਹਨੇ ਰੁਪਈਆ ਵੀਹ ਤੀਹ ਹਜ਼ਾਰ ਰੁਪਏ ਦਿੱਤਾ, ਕਹਿੰਦਾ ਛੋਟਾ ਮੋਟਾ ਕੋਈ ਕਾਰੋਬਾਰ ਕਰ ਲੈ, ਗਾਣਾ ਪੀਣਾ ਤੇਰੇ ਵੱਸ ਦਾ ਨਹੀਂ।
ਗਾਣਾ ਪੀਣਾ।
ਗਾਣਾ ਗੁਣਾ।
ਫਿਰ ਇੱਕ ਦਫਾ ਮੈਂ ਫਿਰ ਇੱਕ ਦਫਾ ਮੈਂ ਚਲੇ ਗਿਆ।
ਅੱਗੇ ਕਹਿੰਦਾ ਕੋਈ ਛੋਟਾ ਮੋਟਾ ਕਾਰੋਬਾਰ ਕਰ
ਬਸ ਬਸ।
ਮੈਂ ਇੱਕ ਦਫਾ ਨਹੀਂ, ਮੈਂ ਮੈਂ ਹੁਣ ਆਪਣੇ ਤੇ ਕਰੀ ਜਾਣਾ।
ਲੈ।
ਮੈਂ ਮੈਂ ਇੱਕ ਦਫਾ ਫਿਰ ਦੁਬਾਰਾ ਗਿਆ।
ਕਿੰਨੇ ਯਾਰ, ਤੁਸੀਂ ਸਿੱਧਾ ਕਿਹਾ ਮੈਂ ਵਾਹਵਾ ਜਗ੍ਹਾ ਜ਼ਲੀਲ ਹੋਇਆ।
ਮੈਂ ਇੱਕ ਦਫਾ ਫਿਰ ਗਿਆ, ਜਾ ਕੇ ਤੇ ਭਾਈ ਮੈਂ ਗਾਣਾ ਗਾਣਾ ਸ਼ੁਰੂ ਕਰਤਾ।
ਅੱਛਾ।
ਠੀਕ ਹੈ ਜੀ, ਬੰਦਾ ਮੈਨੂੰ ਕਹਿੰਦਾ ਫਿਰ ਗਾ, ਮੈਂ ਫਿਰ ਗਾਇਆ।
ਹੂੰ।
ਮੈਨੂੰ ਕਹਿੰਦਾ ਫਿਰ ਗਾ, ਮੈਂ ਫਿਰ ਗਾਇਆ। ਮੈਂ ਕਿਹਾ ਭਾਜੀ ਤੁਹਾਨੂੰ ਇੰਨਾ ਚੰਗਾ ਮੇਰਾ ਗਾਣਾ ਲੱਗਦਾ? ਕਹਿੰਦਾ ਜਿੰਨੀ ਦੇਰ ਤੱਕ ਸਹੀ ਨਹੀਂ ਗਾਏਗਾ ਇਵੇਂ ਹੀ ਲੱਗਾ ਰਹੇਗਾ ਤੂੰ।
ਮੈਂ ਤੇ ਕੋ ਬਾਰ ਬਾਰ ਗਵਾਉਣਾ ਹੈ।
ਕਹਿੰਦਾ ਜਿੰਨੀ ਦੇਰ ਤੱਕ ਸਹੀ ਨਹੀਂ ਨਾ ਗਾਏਗਾ ਉਨੀ ਦੇਰ ਤੱਕ ਲੱਗਾ ਰਹੇਗਾ। ਬਾਕੀ ਇਹ ਵੇ ਕਿ ਯਾਰ ਨੋ ਡਾਊਟ ਵਾਕਈ ਮੁੰਡੇ ਨੇ ਆਪਣਾ ਜਿਹੜਾ ਨਾ ਰੌਣਕਾਂ ਲਾਤੀਆਂ ਨੇ, ਸੋਹਣਾ ਫਸਟ ਟਾਈਮ ਸੁਣਿਆ ਔਰ ਵਾਕਈ ਕੰਵਰ ਗਰੇਵਾਲ ਸਾਹਿਬ ਦੇ ਨਾਲ, ਠੀਕ ਹੈ ਜੀ, ਜਦੋਂ ਉਹਨੇ ਰੌਣਕਾਂ ਲਾਈਆਂ।
ਬਹੁਤ ਵਧੀਆ ਗਾਇਆ, ਮਜ਼ਾ ਸਵਾਦ।
ਅੱਛਾ, ਇੱਕ ਇਹ ਵੀ ਬੜੀ ਚੀਜ਼ ਹੁੰਦੀ ਹੈ ਕਿ ਤੁਸੀਂ ਕਿਸੇ ਸੈਲੈਬ੍ਰਿਟੀ ਦਾ ਜਦੋਂ ਨਾਲ ਖਲੋਤੇ ਹੁੰਦੇ ਹੋ ਨਾ, ਤੇ ਤੁਹਾਨੂੰ ਇੱਕ ਵੱਖਰਾ ਹੀ ਚਾਅ ਹੁੰਦਾ ਹੈ,
ਹੂੰ ਚਾਅ ਹੋ ਜਾਂਦਾ ਉੱਥੇ, ਨਾਲੇ ਨਾਲੇ
ਚਾਅ ਵੀ ਹੁੰਦਾ ਹੈ, ਡਰ ਵੀ ਹੁੰਦਾ ਇੱਕ ਤਰ੍ਹਾਂ।
ਪਰ ਹਾਂ ਇੱਕ ਉਂਝ ਹੀ ਹੁੰਦਾ ਹਾਂ।
ਬੰਦਾ ਨਰਵਸ ਹੋ ਜਾਂਦਾ ਇਸ ਜਗ੍ਹਾ ਤੇ ਆ ਕੇ, ਪਰ ਉਹ ਬੰਦਾ ਨਹੀਂ ਡੋਲਿਆ।
ਅੱਛਾ, ਪਰ ਤੁਸੀਂ ਇਹ ਵੇਖਿਆ ਕਿ ਜਦੋਂ ਕੈਮਰਾ ਆਡੀਅੰਸ ਵੱਲ ਵੱਜਦਾ ਸੀਗਾ ਤੇ ਸਾਰੀਆਂ ਬੀਬੀਆਂ ਭੈਣਾਂ ਖੁਸ਼ ਹੋਈਆਂ ਪਈਆਂ
ਖੁਸ਼
ਖੁਸ਼ ਹੋਈਆਂ
ਸੀਗੀਆਂ।
ਹੋਈਆਂ।
ਸੀ। ਇੱਕ ਵਿੱਚੋਂ ਮਾਈ ਬੜਾ ਹੱਸਣ ਸੀ, ਮੈਨੂੰ ਲੱਗ ਰਹੀ ਸੀ ਜਿਵੇਂ ਇਹਨਾਂ ਦੀ ਵਾਲਦਾ ਹੈ। ਮੈਨੂੰ ਸ਼ੱਕ ਪਿਆ
ਹੋ ਸਕਦਾ ਕੋਈ ਭੈਣ ਹੋਵੇ।
ਤੂੰ ਪਹਿਲੇ ਹੀ ਰਿਸ਼ਤੇਦਾਰੀ ਕੱਢ ਲਿਆ ਕਰ।
ਭੈਣ ਜਾਂ ਕੋਈ ਵਾਲਦਾ ਵੁਲਦਾ ਹੋ ਸਕਦੀ ਹੈ। ਔਰ ਯਾਰ ਹੋ ਸਕਦਾ ਕਿਉਂਕਿ ਉਹ ਬੜੀ ਉਹ ਬਾਕੀ ਮੈਂ ਤੇ ਵੀ ਦੇਖੀਆਂ ਨੇ।
ਅੱਛਾ, ਮੈਨੂੰ ਇੰਜ ਲੱਗਦਾ ਜਿਵੇਂ ਪਹਿਲੇ ਜਨਮ 'ਚ ਦਾਈ ਸੀਗਾ, ਤਾਂ ਵਾਦਾ ਰਿਸ਼ਤੇਦਾਰੀ ਜਾਂ ਆਪਣਾ ਵਿਚੋ ਵਿਚੋਲਾ ਸੀਗਾ।
ਆ ਯਾਰ ਜੋਗੀ ਨਹੀਂ,
ਉਹ ਵੇਖੀ ਇੱਕ ਜ਼ਿਆਦਾ ਹੱਸਣ ਦੇ ਸੀ, ਹੋ
ਬਾਕੀ
ਇੱਕ ਹੱਸਦੀ ਪਈ ਸੀ ਵਿੱਚ ਨਾ।
ਸਕਦਾ ਕੋਈ ਕੋਈ ਰਿਸ਼ਤੇਦਾਰ ਹੋ।
ਯਾਰ ਹਸਨ ਤੇ ਮੈਂ ਵੀ ਮੈਂ ਵੀ ਇੰਜੋਏ ਕਰਨ ਦਿਆ ਸੀ।
ਹਾਂ ਕਿੰਨੇ ਅੱਛਾ ਮੇਰੀ ਗੱਲ, ਅੱਛਾ ਤੁਸੀਂ ਇਹ ਵੇਖੋ ਕਿ ਤੁਸੀਂ ਇਹ ਵੇਖੋ ਕਿ ਸਭ ਤੋਂ ਪਹਿਲੇ ਕੈਮਰੇ ਦਾ ਫੋਕਸ ਹੀ ਉਹਨੇ ਉਹ- ਉਸ ਔਰਤ ਦੇ ਉੱਤੇ ਕੀਤਾ, ਬਾਕੀ ਸਾਰੀਆਂ ਵੀ ਔਰਤਾਂ ਸੀ,
ਕਹਿਣ ਦਾ ਮਤਲਬ ਕਿ ਹਰ ਕੋਈ ਫੀਲ ਕਰਦਾ ਸੀ ਕਿ ਵਾਕਿਆ ਸੋਹਣਾ ਯਾਰ ਗਾਉਂਦਾ ਪਿਆ। ਉਹ ਸਾਰਿਆਂ ਤੇ ਕੀਤਾ ਸੀਗਾ, ਉਹ ਪ੍ਰੋਮੀਨੈਂਟ ਜ਼ਰਾ ਉੱਚੀ ਲੰਬੀ ਸੀਗੀ ਤਾਂ
ਉਹ ਜ਼ਰਾ ਪ੍ਰੋਮੀਨੈਂਟ ਹੋ।
ਉਹ ਜ਼ਿਆਦਾ ਹੋਈ ਹੈ ਨਾ, ਨਾਲੇ
ਪ੍ਰੋਮੀਨੈਂਟ ਹੋ ਗਈ ਸੀ।
ਚਲੋ ਚਲੋ, ਗੱਲ ਗੱਲ ਮੁਕਾਓ, ਗੱਲ ਮੁਕਾਓ।
ਹੱਸਣ ਵੀ ਦੀ ਸੀ।
ਬਾਕੀ ਕਿੱਦਾਂ ਦਾ ਲੱਗਾ ਤੁਹਾਨੂੰ ਯਾਰ ਨਵੇਂ ਮੁੰਡੇ ਦਾ Song? ਸਾਨੂੰ ਤੇ ਬਹੁਤ ਵਧੀਆ ਲੱਗਾ ਸੀ, ਬੜਾ ਇੰਜੋਏ ਕੀਤਾ। ਤੁਹਾਨੂੰ ਕਿੱਦਾਂ ਲੱਗਾ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।